ਨਮਸਕਾਰ, ਤੁਸੀਂ ਵੇਖ ਰਹੇ ਹੋ Indian tv news punjab। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਕਿਉਂ ਲਿਆਂਦਾ ਸਰ? ਕਿਹੜੇ ਕੇਸਾਂ 'ਚ ਹੈਗਾ ਸਰ?
ਅੱਜ ਮੈਂ ਤੇ ਮੇਰੀ ਟੀਮ ਨੇ ਮਾਰਨਿੰਗ ਰੇਡ ਕਰਕੇ ਇੱਕ ਪੀਓ ਅਰੈਸਟ ਕੀਤਾ ਜੀ, ਅਹ ਜਿਹੜਾ ਕਿ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਅਹ ਸਰਦਾਰ G P S Bhullar I P S, Commissioner of Police Amritsar City, uh Sardar R P S Sidhu, D C P Investigation Amritsar City ਤੇ ਸਰਦਾਰ ਜਗਵਿੰਦਰ ਸਿੰਘ, ਏਡੀਸੀਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਸਿਟੀ ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਸਟਾਫ ਜਿਹੜਾ ਵਰਕਆਊਟ ਕਰ ਰਿਹਾ ਜੀ। ਜਿਹੜਾ ਪੀਓ ਇੱਕ ਅਰੈਸਟ ਕੀਤਾ, ਉਹਦੀ ਡਿਟੇਲ ਜਿਹੜੀ ਇਸ ਪ੍ਰਕਾਰ ਹੈ। ਉਹਦਾ ਨਾਮ ਹੈ ਨਿਰਮਲਜੀਤ ਸਿੰਘ ਅਲੀਅਸ ਨਿੰਮਾ, ਸਨ of Sarwan Singh, ਵਾਸੀ ਵਿਲੇਜ ਕੱਕਾ ਕੰਡਿਆਲਾ। ਇਹ ਡਿਸਟ੍ਰਿਕਟ ਤਰਨਤਾਰਨ ਦੇ ਵਿੱਚ ਪਿੰਡ ਪੈਂਦਾ ਜੀ, ਉੱਥੋਂ ਦਾ ਇਹ ਰਹਿਣ ਵਾਲਾ। ਉਹਨੂੰ ਇੱਥੋਂ ਇਹਨੂੰ ਉੱਥੋਂ ਜਾ ਕੇ ਲੈ ਕੇ ਆਏ ਆ ਜੀ। ਇਹਦੇ ਅਗੇਂਸਟ ਮੁਕੱਦਮਾ ਨੰਬਰ ਇੱਕ ਸੌ ਸੋਲਾਂ ਡੇਟਡ ਗਿਆਰਾਂ ਅੱਠ ਦੋ ਹਜ਼ਾਰ ਉੱਨੀ ਅੰਡਰ ਸੈਕਸ਼ਨ ਤਿੰਨ ਸੌ ਉਨਾਸੀ, ਚਾਰ ਸੌ ਗਿਆਰਾਂ I P C P S E division Amritsar ਵਿਖੇ ਦਰਜ ਸੀ, ਜਿਹੜਾ ਕਿ ਅਦਾਲਤ ਸ਼੍ਰੀ ਗੁਰਬੀਰ ਸਿੰਘ ਐਡੀਸ਼ਨਲ ਸੈਸ਼ਨ ਜੱਜ ਨੇ ਉਹਨਾਂ ਦੀ ਕੋਰਟ ਦੇ ਵਿੱਚੋਂ ਇਹ ਪੀਓ ਸੀ ਜੀ। ਇਹਦੀ ਪੀਓ ਡੇਟ ਹੈਗੀ ਵੀਹ ਤਿੰਨ ਦੋ ਹਜ਼ਾਰ ਪੱਚੀ। ਇਹਦੇ ਅਗੇਂਸਟ ਜਿਹੜਾ ਇਹ ਪਰਚਾ ਸੀ, ਇਹਦੇ ਵਿੱਚ ਇਹ ਪੀਓ ਸੀ ਤੇ ਇਹਨੂੰ ਗ੍ਰਿਫਤਾਰ ਕਰਕੇ ਜਿਹੜਾ ਹੈ ਕਿ ਉਹ ਥਾਣਾ ਆਪਣਾ ਕੋਤਵਾਲੀ ਦੇ ਹਵਾਲੇ ਕੀਤਾ ਗਿਆ ਜੀ।
ਸਰ, ਕਾਹਦਾ ਕੇਸ ਸੀ ਤੇ ਇਕੱਲਾ ਸੀ, ਕੋਈ ਹੋਰ ਵੀ ਨਾਲ ਸਾਥੀ ਸੀ?
ਨਹੀਂ, ਇਹ ਐਕਚੁਅਲੀ ਹੈਗਾ ਜੀ ਚੋਰੀ ਦਾ ਮੁਕੱਦਮਾ ਇਹ ਤੇ ਤਿੰਨ ਸੌ ਉਨਾਸੀ, ਚਾਰ ਸੌ ਗਿਆਰਾਂ, ਇਹ ਚੋਰੀ ਦਾ ਮੁਕੱਦਮਾ ਵਾ। ਇਹਦੇ ਨਾਲ ਇੱਕ ਹੋਰ ਬੰਦਾ ਸੀ ਕੇਸ ਵਾਰ, ਉਹਦੇ ਤੇ ਅਜੇ ਅਰੈਸਟ ਕਰਨੀ ਬਾਕੀ ਆ। ਉਹ ਵੀ ਇਸੇ ਕੇਸ ਦੇ ਵਿੱਚ ਪੀਓ ਆ, ਉਹ ਵੀ ਅਰੈਸਟ ਕਰ ਲਾਂਗੇ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian tv news punjab।